ਕੇਂਦਰ ਸਰਕਾਰ ਦੇ VBG RAM G scheme, ਜੋ ਕਿ ਮਨਰੇਗਾ ਸਕੀਮ ਦਾ ਨਾਮ ਬਦਲਿਆ ਗਿਆ ਤੇ ਸੋਧਾਂ ਕੀਤੀਆਂ ਗਈਆਂ ਨੇ, ਉਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਕੱਲ ਵਿਸ਼ੇਸ਼ ਇਜਲਾਸ ਸੱਦਿਆ ਸੀ। ਮਤਾ ਪਾਸ ਹੋਇਆ, ਉਹਨਾਂ ਦੇ ਖਿਲਾਫ ਕਿ ਉਹਦਾ ਵਿਰੋਧ ਕੀਤਾ ਗਿਆ ਸਕੀਮ ਦਾ ਨਾਮ ਬਦਲਣ ਤੇ ਸੋਧਾਂ ਕਰਨ ਤੇ। ਪਰ ਹੁਣ ਇਸ ਦੇ ਉੱਤੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਸਵਾਲ ਚੁੱਕਿਆ, ਕਹਿੰਦੇ ਇਹ ਤਾਂ ਗੈਰ ਕਾਨੂੰਨੀ ਹੈ। ਕੀ ਹੁਣ ਪੰਜਾਬ ਸਰਕਾਰ ਇਸ ਦੇ ਉੱਤੇ ਵੀ ਆਪਣਾ ਸਟੈਂਡ ਲਵੇਗੀ, ਸਾਬਤ ਕਰੇਗੀ ਕਿ ਗੈਰ ਕਾਨੂੰਨੀ ਨਹੀਂ ਹੈ, ਇਹ ਕਿਸੇ ਢਾਂਚੇ ਦੇ ਖਿਲਾਫ ਅਸੀਂ ਕੁਝ ਨਹੀਂ ਕੀਤਾ? ਇਸ ਬਾਰੇ ਚਰਚਾ ਕਰਾਂਗੇ। ਨਾਲ ਹੀ ਪ੍ਰਗਟ ਸਿੰਘ ਨੇ ਵੀ ਇੱਕ ਗੱਲ ਕਹੀ ਹੈ ਕਿ ਜੇ ਮਤੇ ਪਾਸ ਕਰਨ ਦੇ ਨਾਲ ਤੇ ਕੁਝ ਵੀ ਨਹੀਂ ਹੋਣਾ, ਦਿੱਲੀ ਚੱਲੋ, ਅਸੀਂ ਤੁਹਾਡੇ ਨਾਲ ਆ। ਕੀ ਹੁਣ ਆਪ ਤੇ ਕਾਂਗਰਸ ਇਕੱਠੇ ਹੋ ਕੇ ਦਿੱਲੀ ਜਾਵੇਗੀ, ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਹੈ ਉਹ ਪ੍ਰਦਰਸ਼ਨ ਕਰੇਗੀ? ਇਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੱਲ ਪੰਜਾਬ ਸਰਕਾਰ ਨੇ ਇਜਲਾਸ ਸੱਦਿਆ ਕੇਂਦਰ ਸਰਕਾਰ ਦੇ ਖਿਲਾਫ, ਜੋ ਉਹਨਾਂ ਦੇ ਵੱਲੋਂ ਇੱਕ ਸਕੀਮ ਦਾ ਨਾਮ ਬਦਲਿਆ ਗਿਆ ਤੇ ਇੱਕ ਮਤਾ ਪਾਸ ਕੀਤਾ ਗਿਆ ਕਿ ਇਹ ਗਰੀਬਾਂ ਦੇ ਨਾਲ ਮਾਰ ਕਰ ਰਹੇ ਨੇ, ਉਹਨਾਂ ਦਾ ਹੱਕ ਮਾਰਿਆ ਜਾ ਰਿਹਾ। ਪਰ ਸ਼ਿਵਰਾਜ ਚੌਹਾਨ ਨੇ ਉਸ ਮਤਾ ਪਾਸ ਕੀਤਾ ਗਿਆ, ਕਹਿੰਦੇ ਇਹ ਤੇ ਗੈਰ ਕਾਨੂੰਨੀ ਹੈ, ਇਹ ਤਾਂ ਸੰਘੀ ਢਾਂਚੇ ਦੇ ਖਿਲਾਫ ਹੈ। ਕੀ ਪੰਜਾਬ ਸਰਕਾਰ ਇਸ ਦੇ ਉੱਤੇ ਆਪਣਾ ਸਟੈਂਡ ਲਏਗੀ ਜਾਂ ਫਿਰ ਇਹ ਗੱਲ ਠੀਕ ਹੈ, ਕੱਲ ਸੈਸ਼ਨ ਸੱਦਿਆ, ਮਤਾ ਪਾਸ ਕਰ ਲਿਆ, ਓਕੇ ਆ, ਹੁਣ ਇੱਥੇ ਗੱਲ ਖਤਮ?
ਤੱਕ ਇਹਨਾਂ ਨੇ ਇੱਕ ਨਹੀਂ ਦੋ ਨਹੀਂ, ਇਹ 10ਵਾਂ ਜਿਹੜਾ ਸਾਡਾ ਸਪੈਸ਼ਲ ਇਜਲਾਸ ਬੁਲਾਇਆ ਗਿਆ ਸੀਗਾ ਤੇ ਇਜਲਾਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਏਗਾ ਇਹਨਾਂ ਨੇ ਅਗਨੀਵੀਰ ਦੇ ਉੱਤੇ ਬੁਲਾਇਆ ਸੀ, ਫਿਰ ਲੋਟਸ ਆਪਰੇਸ਼ਨ ਤੇ ਬੁਲਾਇਆ ਸੀ, ਇਹੋ ਜਿਹੇ ਜਿਹੜੇ ਸੀ ਹੋਰ ਵੀ ਇਹਨਾਂ ਇਜਲਾਸ ਬੁਲਾਏ ਸੀਗੇ, ਲੇਕਿਨ ਉਹਨਾਂ ਇਜਲਾਸਾਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਮਤੇ ਪਾਸ ਕਰਕੇ ਭੇਜੇ ਆ ਉਹ ਤਾਂ ਜਾਂ ਡਸਟਬਿਨ ਚਲੇ ਗਏ ਹੋਣਗੇ ਜਾਂ ਕਿਸੇ ਨੁੱਕਰੇ ਲੱਗੇ ਪਏ ਹੋਣਗੇ।
ਜੀ।
जो लातों के भूत है वो बातों से नहीं मानते। ਇਹ ਲਾਤੋਂ ਕੇ ਭੂਤ ਨੇ। ਜਿਸ ਤਰ੍ਹਾਂ ਕਿਸਾਨਾਂ ਨੇ ਜਾ ਕੇ ਗੋਡਾ ਰੱਖਿਆ ਸੀ ਨਾ ਧੌਣ ਤੇ ਸਰਕਾਰ ਦੇ ਤੇ ਇਹਨਾਂ ਨੂੰ ਵਾਪਸ ਲੈਣੇ ਪਏ ਸੀ ਕਾਨੂੰਨ। ਜਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਦਾ ਗੋਡਾ ਰੱਖਿਆ ਸੀਗਾ ਜਾ ਕੇ ਵਿਦਿਆਰਥੀਆਂ ਨੇ ਧੌਣ ਤੇ ਇਹਨਾਂ ਨੂੰ ਵਾਪਸ ਲੈਣਾ ਪਿਆ ਸੀ, ਆਪਣੇ ਜਿਹੜੀ ਸਕੀਮ ਬਣਾਈ ਸੀ ਸਿੰਡ ਖਤਮ ਕੀਤੀ ਸੀਗੀ। ਚੰਡੀਗੜ੍ਹ ਨੂੰ ਲੈ ਕੇ ਜਿਸ ਤਰੀਕੇ ਨਾਲ ਕਿਸਾਨਾਂ ਨੇ ਵਿਰੋਧ ਸ਼ੁਰੂ ਕੀਤਾ ਤੇ ਇਹਨਾਂ ਨੂੰ ਆਪਣਾ ਵਾਪਸ ਲੈਣਾ ਪਿਆ ਚੰਡੀਗੜ੍ਹ ਨੂੰ ਮਿੰਨੀ ਸਟੇਟ ਬਣਾਉਣ ਦਾ।
ਜੀ।
ਇਸ ਕਰਕੇ ਜੇ ਭਗਵੰਤ ਮਾਨ ਹੋਰੀ ਦੋਹਰੀ ਗੇਮ ਖੇਡ ਰਹੇ ਨੇ, ਦੋਹਰੇ ਮਾਪਦੰਡ ਬਣਾ ਰਹੇ ਨੇ, ਇੱਕ ਪਾਸੇ ਤੇ ਜਾ ਕੇ ਮੋਦੀ ਦੇ ਗੋਡੇ ਘੁੱਟ ਰਹੇ ਨੇ, ਸ਼ਾਹ ਨੂੰ ਸਲਾਮ ਕਰ ਰਹੇ ਨੇ, ਤੇ ਦੂਜੇ ਪਾਸੇ ਝੂਠੇ ਸੱਚੇ ਇਹ ਜਿਹੜੇ ਮਤੇ ਪਾ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਗੁੰਮਰਾਹ ਕੀਤਾ। ਮੈਂ ਨਹੀਂ ਕਹਿ ਰਿਹਾ, ਇਹ ਬਕਾਇਦਾ ਤੌਰ ਤੇ ਜਿਹੜਾ ਹੈਗਾ ਸੁਖਪਾਲ ਸਿੰਘ ਖਹਿਰਾ, ਜਿਹਨੂੰ ਕੱਲ੍ਹ ਬੋਲਣ ਨਹੀਂ ਦਿੱਤਾ।
ਜੀ।
ਪਰ ਕਸਟੋਡੀਅਨ ਆ, ਜਿਹਨੇ ਰੱਖਿਆ ਕਰਨੀ ਉੱਥੇ ਹਰ ਇੱਕ ਦੇ ਹੱਕਾਂ ਦੀ, ਤੇ ਜਿਹੜਾ ਸਪੀਕਰ ਆ ਉਹਦਾ ਪੱਖਪਾਤੀ ਰਵੱਈਆ ਜਿਹੜਾ ਵਾ ਉਹ ਕੋਈ ਸਹੀ ਨਹੀਂ ਲੱਗ ਰਿਹਾ। ਜਦੋਂ ਅਗਲਿਆਂ ਨੇ ਲਿਸਟ ਦਿੱਤੀ ਹੈ, ਇੱਕ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਨੂੰ ਬੋਲਣ ਦੀ ਗੱਲ ਕੀਤੀ ਗਈ, ਫਿਰ ਸਪੀਕਰ ਨੇ ਕਿਉਂ ਨਹੀਂ ਬੁਲਾਇਆ ਜੀ ਉਹਨੂੰ? ਕਿਉਂ ਡਰ ਲੱਗਦਾ ਉਹਦੇ ਤੋਂ? ਕਿਉਂਕਿ ਜਿੰਨੇ ਪਰਦੇ ਉਹਨੇ ਦੇਣੇ, ਜੋ ਕੁਝ ਉਹਨੇ ਕਰਨਾ ਵਾ ਉਹ ਬਾਕੀ ਕੋਈ ਨਹੀਂ ਕਰ ਸਕਦਾ।
ਬਿਲਕੁਲ।
ਸੰਘੀ ਢਾਂਚੇ ਦੇ ਉੱਤੇ ਤੁਸੀਂ ਸਿੱਧੇ ਰੂਪ ਦੇ ਵਿੱਚ ਜਿਹੜਾ ਵਾ ਉਹ ਹਮਲਾ ਹੋ ਰਿਹਾ ਵਾ ਤੇ ਤੁਸੀਂ ਚੁੱਪ ਕਰਕੇ ਬੈਠੇ ਹੋ। ਮਤਾ ਪਾਸ ਕਰਤਾ ਜੀ ਸਿਰਫ ਅਸੀਂ ਜੀ ਮਨਰੇਗਾ ਦੇ ਉੱਤੇ ਇਹਦਾ ਨਾਂ ਚੇਂਜ ਕਰਨ ਦੇ ਉੱਤੇ, ਇਹਦਾ ਸਭ ਕੁਝ ਨਾਂ ਚੇਂਜ ਕਰਨਾ ਕੋਈ ਫਰਕ ਨਹੀਂ ਪੈਣਾ। ਜਿਹੜੀਆਂ ਵਿੱਚ ਮੱਦਾਂ ਚੇਂਜ ਕੀਤੀਆਂ ਗਈਆਂ ਉਹਦੀ ਗੱਲ ਕਰੋ। ਮੱਦ ਇਹ ਸੀ, ਇਹ ਸਕੀਮ ਕੇਂਦਰ ਵੱਲੋਂ ਇਹਦੇ ਜਿਹੜੇ ਸੀ ਉਹ ਫੰਡ ਜਾਰੀ ਕੀਤਾ ਜਾਂਦਾ ਸੀ, ਤਦ ਇਹ ਸਕੀਮ ਚੱਲਦੀ ਸੀ। 2005 ਦੇ ਵਿੱਚ ਸ਼ੁਰੂ ਕੀਤੀ ਗਈ ਤੇ 2007 ਦੇ ਵਿੱਚ ਇਹਦਾ ਨਾਂ ਪਹਿਲਾਂ ਨਰੇਗਾ ਸੀਗਾ। ਨਰੇਗਾ ਤੋਂ ਇਹਨੂੰ ਮੁੜ ਕੇ ਬਣਾਇਆ ਗਿਆ ਮਨਰੇਗਾ।
ਠੀਕ ਆ।
ਮਨਰੇਗਾ ਤੋਂ ਬਾਅਦ ਹੁਣ ਇਹਨਾਂ ਨੇ ਆਪਣੀ ਮਰਜ਼ੀ ਨਾਲ ਨਾਂ ਚੇਂਜ ਕਰਤਾ ਵੀ ਅਸੀਂ ਉਹ ਨਾਂ ਰਹਿਣ ਨਹੀਂ ਦੇਣੇ ਜਿਹੜੇ ਕਾਂਗਰਸ ਨੇ ਰੱਖੇ ਸੀਗੇ। ਫਿਰ ਤੁਸੀਂ ਇਹ ਵੀ ਗੱਲ ਕੀਤਾ ਸੀ 100 ਦੀ ਬਜਾਏ 125 ਦਿਨ ਰਾਜ ਦਿਆਂਗੇ, ਕੋਈ ਗੱਲ ਨਹੀਂ, ਲੇਕਿਨ ਜਿਹੜੀ ਰੇਸ਼ੋ ਕਰਤੀ ਵੀ 60% ਕੇਂਦਰ ਤੇ 40% ਜਿਹੜੀ ਆ ਉਹ ਸਟੇਟ ਦੇਊਗੀ, ਸਟੇਟਾਂ ਸਹੀ ਕਰਜ਼ਾਈ ਹੋਈ ਵੀ ਕਿੱਥੋਂ ਪੈਸੇ ਪਾ ਦੇਣਗੇ ਆਪਣੇ ਕੋਲ? ਹੁਣ ਤੱਕ ਇਹਨਾਂ ਦੀ ਰੁਜ਼ਗਾਰ ਦੀ ਐਵਰੇਜ ਪੰਜਾਬ ਦੇ ਵਿੱਚ 38 ਦਿਨ ਦੀ ਹੈ, ਸਿਰਫ 38 ਦਿਨ ਦੀ ਐਵਰੇਜ। ਕਿਸੇ ਨੂੰ 20 ਦਿਨ ਮਿਲਿਆ ਹੋਊ, ਕਿਸੇ ਨੂੰ 40 ਦਿਨ ਮਿਲਿਆ, ਕਿਸੇ ਨੂੰ 50 ਦਿਨ ਮਿਲਿਆ ਹੋਊਗਾ। 100 ਦਿਨ ਤੇ ਰੁਜ਼ਗਾਰ ਮਿਲਿਆ ਨਹੀਂ ਕਿਸੇ ਨੂੰ। ਡਾਕਟਰ ਮਨਮੋਹਨ ਸਿੰਘ ਦੀ ਸਕੀਮ ਸੀ ਵੀ ਇਹਨਾਂ ਗਰੀਬ ਲੋਕਾਂ ਨੂੰ 365 ਦਿਨ ਰੁਜ਼ਗਾਰ ਦਿੱਤਾ ਜਾਵੇ, ਲੇਕਿਨ ਜੇ ਇੱਕ ਵਾਰੀ ਉਹ ਪ੍ਰਧਾਨ ਮੰਤਰੀ ਹੋਰ ਬਣ ਜਾਂਦੇ ਤੇ ਇਹ ਪੱਕੀ ਗੱਲ ਸੀ ਵੀ 365 ਦਿਨ ਰੁਜ਼ਗਾਰ ਦਿੱਤਾ ਜਾਣਾ ਸੀ। ਇਹਨਾਂ ਲੋਕਾਂ ਨੇ ਵਾਅਦੇ ਕੀਤੇ ਆ, ਉਹਨਾਂ ਨੂੰ ਪ੍ਰਵਾਨ ਨਹੀਂ ਚੜਾਇਆ।
ਜੀ।
ਜਿਹੜੀ ਗੱਲ ਕਹਿੰਦਾ ਜੀ ਸਾਡੇ ਆਪਣੇ ਖਹਿਰਾ, ਸੁਖਪਾਲ ਖਹਿਰਾ, ਸੁਖਪਾਲ ਖਹਿਰਾ ਕੀ ਕਿਹਾ, ਇਹਨਾਂ ਦਾ ਕੰਮ ਹੈ ਸਿਰਫ ਇਹਦਾ ਫੋਕਸ ਇਸ ਗੱਲ ਤੇ ਕੀਤਾ ਵੀ ਜਿਸ ਤਰੀਕੇ ਨਾਲ ਕੇਂਦਰ ਦਾ, ਮੇਰੀ ਸਾਰੀ ਸਪੀਚ ਕੇਂਦਰ ਸਰਕਾਰ ਦੇ ਖਿਲਾਫ ਸੀ। ਕੇਂਦਰ ਨੇ ਮਿਊਨਿਸਪੈਲਿਟੀ ਬਣਾਤਾ ਸਟੇਟ ਨੂੰ। ਜਵਾਹਰ ਲਾਲ ਨਹਿਰੂ ਦੀ ਇੱਕ ਪਾਲਿਸੀ ਸੀਗੀ ਵੀ ਭਾਸ਼ਾ ਦੇ ਆਧਾਰ ਤੇ ਸੂਬੇ ਛੋਟੇ ਕਰੇ ਜਾਣ ਤਾਂ ਕਿ ਜਿਹੜੇ ਸੂਬੇ ਛੋਟੇ ਹੋਣਗੇ ਉੱਥੇ ਵਿਕਾਸ ਵਧੀਆ ਤੇ ਤਰੀਕੇ ਤੇ ਸਲੀਕੇ ਨਾਲ ਹੋਊਗਾ।
ਫਿਰ ਪਿੰਡ ਨਹੀਂ, ਤੇ ਪਿੰਡ ਪੱਧਰ ਨੂੰ ਜਿਹੜਾ ਸੀ ਬਕਾਇਦਾ ਤੌਰ ਤੇ ਪਿੰਡ ਪੱਧਰ ਨੂੰ ਤੁਸੀਂ ਜਿਹੜਾ ਸੀ ਉਹ ਇਕਾਈ ਮੰਨੋ। ਪੰਜਾਬ 'ਚ ਗੜਬੜ ਕੀਤੀ ਵੀ ਨਹੀਂ, ਇੱਥੇ ਤੁਸੀਂ ਤਹਿਸੀਲ ਨੂੰ ਇਕਾਈ ਮੰਨ ਲਓ। ਉਹਦੇ ਨਾਲ ਕੀ ਹੋਇਆ, ਸਾਡੇ ਗੰਗਾਨਗਰ ਦੇ ਕੁਝ ਇਲਾਕੇ, ਕੁਝ ਪਾਣੀਪਤ, ਕਰਨਾਲ ਤੱਕ ਸਾਡੇ ਜਿਹੜੇ ਸੀ ਉਹ ਸਾਰੇ ਲੋਕ ਜਿਹੜੀ ਭਾਸ਼ਾ ਦੇ ਆਧਾਰ ਤੇ ਪੰਜਾਬੀ ਬੋਲਦੇ ਸੀ, ਹਿਸਾਰ ਦਾ ਇਲਾਕੇ ਪੰਜਾਬੀ ਬੋਲਦੇ ਸੀਗੇ, ਉਹ ਹਰਿਆਣੇ ਚਲੇ ਗਏ।
ਜੀ।
ਜਿਹੜੀ ਇਹਨਾਂ ਨੇ ਸੰਘੀ ਢਾਂਚੇ ਦੀ ਗੱਲ ਕੀਤੀ ਸੀ, ਸੰਘੀ ਢਾਂਚੇ ਦਾ ਗਲ ਘੁੱਟਿਆ ਵਾ ਕੇਂਦਰ ਸਰਕਾਰ, ਕਾਂਗਰਸ ਨੇ ਵੀ ਘੁੱਟਿਆ ਤੇ ਆਮ ਬੀਜੇਪੀ ਵੀ ਘੁੱਟ ਰਹੀ ਹੈ। ਇਹਨੇ ਕੱਲ੍ਹ ਖਹਿਰੇ ਨੇ ਇਹ ਵੀ ਗੱਲ ਕੀਤੀ ਆਪਣੀ ਸਪੀਚ ਦੇ ਵਿੱਚ, ਜਿਹੜੀ ਬਾਹਰ ਆ ਕੇ ਕੀਤੀ, ਆਪਣੀ ਸੋਸ਼ਲ ਮੀਡੀਆ ਤੇ ਪਾਈ ਆ, ਆਨੰਦਪੁਰ ਮਤੇ ਦੀ ਪ੍ਰੋੜਤਾ ਕੀਤੀ ਆ ਵੀ ਉਹ ਸੰਘੀ ਢਾਂਚੇ ਦੀ ਜਿਹੜੀ ਆ ਉਹ ਸਹੀ ਨੁਮਾਇੰਦਗੀ ਕਰ ਰਿਹਾ ਵਾ। ਤੇ ਉਹਨੇ ਇਹ ਵੀ ਕਿਹਾ ਵੀ ਮੇਰੇ ਨਾਲ ਕੋਈ ਜਾਤੀ ਰੰਜਿਸ਼ ਆ, ਇਹ ਦੱਸੇ ਆਪਣਾ ਜਿਹੜਾ ਹੈਗਾ ਵਾ ਸਪੀਕਰ, ਮੈਂ ਇਹਦੀ ਕੋਈ ਕੰਧ ਢਾਈ ਆ? ਬੋਲਣ ਦਾ ਸਮਾਂ ਨਾ ਦੇਣਾ। ਜਦੋਂ ਉਹਨਾਂ ਨੇ ਆਪਣੀ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਨਾਂ ਪਹਿਲੇ ਨੰਬਰ ਤੇ ਲਿਖਿਆ ਤੇ ਫਿਰ ਤੁਸੀਂ ਬੋਲਣ ਦਾ ਸਮਾਂ ਕਿਉਂ ਨਹੀਂ ਦੇ ਰਹੇ ਉਹਨੂੰ ਤੁਸੀਂ? ਕਹਿੰਦੇ ਹਾਲਤ ਸਾਡੀ ਇਹ ਹੋ ਗਈ ਆ, ਪੰਜਾਬ ਸਰਕਾਰ ਤੇ ਆਪਣੇ ਮੁਲਾਜ਼ਮਾਂ ਨੂੰ ਡੀਏ ਦੀ ਕਿਸ਼ਤ ਨਹੀਂ ਦੇ ਸਕੀ।
ਜੀ।
ਉਹ ਕਹਿੰਦਾ ਮੇਰੇ ਤੇ ਭਗਵੰਤ ਮਾਨ ਨੇ ਪੰਜ ਮੁਕੱਦਮੇ ਦਰਜ ਕੀਤੇ, ਪੰਜ ਹੋਰ ਦਰਜ ਕਰ ਲਏ, ਮੈਨੂੰ ਕੋਈ ਚਿੰਤਾ ਨਹੀਂ ਹੈਗੀ, ਕੋਈ ਫਰਕ ਨਹੀਂ ਪੈਂਦਾ ਮੈਨੂੰ, ਆਖਰ ਜਿਹੜੀ ਆ ਕੋਰਟ ਇਨਸਾਫ ਦਿੰਦੀ ਹੈ, ਕੋਈ ਗੱਲ ਨਹੀਂ, ਜੋ ਕਰਨਾ ਕਰ ਲਏ, ਲੇਕਿਨ ਇਹ ਡੈਮੋਕ੍ਰੇਸੀ ਦਾ ਕਤਲ ਹੈ। ਤੇ ਮੈਨੂੰ ਜਿਹੜਾ ਜਦੋਂ ਮੈਂ ਵੈਲ ਚ ਆ ਕੇ ਆਪਣਾ ਪ੍ਰੋਟੈਸਟ ਕੀਤਾ ਤੇ ਮੈਨੂੰ ਕਿਹਾ ਜੀ ਇਹਨੂੰ, ਮਾਰਸ਼ਲ ਨੂੰ ਕਿਹਾ ਇਹਨੂੰ ਬਾਹਰ ਕੱਢਿਆ ਜਾਵੇ। ਇਸ ਕਰਕੇ ਇਹਨਾਂ ਦੀ ਜਿਹੜੀ ਕੱਲ੍ਹ ਇਹਨਾਂ ਕੀਤਾ, 10 ਲੱਖ ਫਾਰਮ ਲੈ ਕੇ ਚਲੇ ਗਏ ਉੱਥੇ। ਪਹਿਲਾਂ ਤੇ 25 ਲੱਖ ਫਾਰਮ ਭਰਵਾਏ ਸੀਗੇ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਜਾ ਕੇ ਦੇਖ ਕੇ ਆਉਣੇ ਆ, ਪ੍ਰਧਾਨ ਮੰਤਰੀ ਨੂੰ ਦੇਖ ਕੇ ਆਉਣੇ, ਰਾਸ਼ਟਰਪਤੀ ਨੂੰ। ਉਹ ਜੇ ਗਲ ਡਏ ਨੇ ਦਿੱਲੀ ਕਮੇਟੀ ਦੇ ਇੱਕ ਸਰਾਂ ਦੇ ਕਮਰੇ ਦੇ ਵਿੱਚ। ਇਸੇ ਤਰ੍ਹਾਂ ਹੁਣ 10 ਲੱਖ ਦੇ ਫਾਰਮ ਇਹ ਸਿਰ ਤੇ ਪੰਡਾਂ ਚੁੱਕ ਕੇ ਲੈ ਗਏ ਨੇ। ਉਹ ਭਾਈ, ਪੰਡਾਂ ਚੁੱਕਣ ਦੀ ਲੋੜ ਨਹੀਂ ਹੈਗੀ, ਜਾ ਕੇ ਧੌਣ ਤੇ ਗੋਡਾ ਰੱਖੋ। ਜਿਹੜੀ ਗੱਲ ਕੀਤੀ ਸੀ partap singh bajwa ਨੇ, ਉਹੀ ਗੱਲ ਪ੍ਰਗਟ ਸਿੰਘ ਨੇ ਕੀਤੀ, ਉਹੀ ਗੱਲ ਸੁਖਪਾਲ ਖਹਿਰੇ ਨੇ ਕੀਤੀ। ਅਸੀਂ ਨਾਲ ਜਾਣ ਲਈ ਤਿਆਰ, ਪਰ ਭਗਵੰਤ ਮਾਨ ਤੇ ਕੇਜਰੀਵਾਲ ਤੇ ਸਿਸੋਦੀਆ ਦੀ ਪਸਲੀ ਭਾਰ ਨਹੀਂ ਚੁੱਕਦੀ ਪਈ ਜਾ ਕੇ ਉੱਥੇ ਜਾ ਕੇ ਸਰਕਾਰ ਨਾਲ ਟੱਕਰ ਲੈ।
ਜੀ।
ਸ਼ਿਵਰਾਜ ਚੌਹਾਨ ਨੇ ਜੋ ਕਿਹਾ, ਸ਼ਿਵਰਾਜ ਚੌਹਾਨ ਨੇ ਇਹਦੀ ਨਿੰਦਾ ਕੀਤੀ ਹੈ ਤੇ ਉਹਨਾਂ ਨੇ ਜੋ ਆਪਣੇ ਡਾਟੇ ਦਿੱਤੇ ਨੇ ਉਹ ਵੀ ਬੜੇ ਅਚੰਭੇ ਨੇ। ਉਹ ਕਹਿੰਦੇ 13,304 ਗ੍ਰਾਮ ਪੰਚਾਇਤਾਂ ਨੇ ਪੰਜਾਬ ਦੇ ਵਿੱਚ, ਜਿਹਦੇ ਵਿੱਚੋਂ 5915 ਨੇ ਸੋਸ਼ਲ ਮੀਡੀਆ ਤੇ ਆਡਿਟ ਕੀਤਾ ਆਪਣਾ, ਸੋਸ਼ਲ ਆਡਿਟ ਕੀਤਾ ਆਪਣਾ।
ਉਹਨਾਂ ਇਹਨਾਂ ਵਿੱਚ 10,653 ਮਾਮਲੇ ਜਿਹੜੇ ਸਾਹਮਣੇ ਆਏ ਨੇ ਗੜਬੜ ਦੇ, ਹੇਰਾਫੇਰੀ ਦੇ, ਉਹਨਾਂ ਵਿਰੁੱਧ ਅੱਜ ਤੱਕ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਕਿਹਾ ਜਿਹੜੀ ਮਗਨਰੇਗਾ ਤਹਿਤ ਜਿਹੜੀਆਂ ਗਤੀਵਿਧੀਆਂ ਦੀ ਜਾਂਚ ਨਹੀਂ ਸੀ, ਉਹਨਾਂ ਉੱਤੇ ਵੀ ਅਨਿਯਮਿਤ ਤੌਰ ਤੇ ਖਰਚ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਮਜ਼ਦੂਰਾਂ ਦੀ ਮਜ਼ਦੂਰ ਸ਼ਿਕਾਇਤਾਂ ਕਰੇ ਕਿ ਉਹਨੂੰ ਤਨਖਾਹ ਵੀ ਨਹੀਂ ਮਿਲ ਰਹੀ। ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਕੰਮ ਨਹੀਂ ਕੀਤਾ, ਫੜੇ ਜਾਣ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਉਹ ਕਹਿੰਦੇ ਵੀ ਦੂਜੇ ਪਾਸੇ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਤੇ ਅਸੀਂ ਇਹਦੀ ਨਿੰਦਾ ਕਰਦੇ ਔਰ ਗੈਰ ਜਮਹੂਰੀਆ ਔਰ ਸੰਘੀ ਢਾਂਚੇ ਦੀ ਉਲੰਘਣਾ। ਅਸੀਂ ਸ਼ਿਵਰਾਜ ਚੌਹਾਨ ਨਾਲ ਵੀ ਸਹਿਮਤ ਨਹੀਂ। ਮੈਂ ਫਿਰ ਕਹਾਂ, ਸਕੀਮਾਂ ਦੇ ਨਾਮ ਬਦਲਣ ਦੇ ਨਾਲ ਜਿਹੜਾ ਵਾ ਉਹ ਕੁਛ ਨਹੀਂ ਬਣਨਾ।
ਜੀ।
ਸਕੀਮਾਂ ਨੂੰ ਸੌਖਾ ਤੇ ਸਰਲ ਬਣਾਉਣ ਦੀ ਲੋੜ ਆ। ਨਰੇਗਾ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਵਧਾਉਣ ਦੀ ਲੋੜ ਆ, ਉਹਨਾਂ ਦਾ ਸਮਾਂ ਨਿਸ਼ਚਿਤ ਕਰਨ ਦੀ ਲੋੜ ਆ, ਉਹਨਾਂ ਨੂੰ 365 ਦਿਨ ਰੁਜ਼ਗਾਰ ਗਰੰਟੀ ਹੋਣੀ ਚਾਹੀਦੀ ਹੈ। ਤੁਸੀਂ 125 ਦਿਨ ਕਹੀ ਜਾਂਦੇ ਹੋ। 60-40 ਪੰਜਾਬ ਸਰਕਾਰ ਜਿਹੜੀ ਹੈ ਇਸ ਵੇਲੇ 4 ਲੱਖ ਕਰੋੜ ਦੀ ਕਰਜ਼ਾਈ ਹੈ, ਕਿੱਥੋਂ 40% ਆਪਣੇ ਕੋਲ ਪਾ ਦੂਗੀ? ਇਸ ਕਰਕੇ ਸ਼ਿਵਰਾਜ ਚੌਹਾਨ ਨੇ ਵੀ ਜਿਹੜਾ ਇਹ ਆਪਣੇ ਘਰ ਪ੍ਰਸ਼ਨ ਕਰਕੇ ਤੇ ਸਿਰਫ ਆਂਹਦੇ ਹੁੰਦੇ ਊਠ ਤੋਂ ਛਾਨਣੀ ਲਾਹੁਣ ਦੀ ਕੋਸ਼ਿਸ਼ ਕੀਤੀ ਆ ਵੀ ਮੈਂ ਆਹ ਡਿਟੇਲ ਦੇ ਦਿਆਂ ਤੇ ਕੰਮ ਮੁੱਕ ਜੂਗਾ। ਪਰ ਇਹ ਕਹਿੰਦੇ ਜੀ ਇਹ ਸੰਸਦ ਦੀਆਂ ਭਾਵਨਾ ਤੇ ਸੰਵਿਧਾਨ ਦੀਆਂ ਭਾਵਨਾ ਦੇ ਵਿਰੁੱਧ ਆ। ਪਰ ਅਸੀਂ ਕਹਿੰਦੇ ਵੀ ਗੱਲ ਸਿਰਫ ਇਹ ਮਨਰੇਗਾ ਦੀ ਸਕੀਮ ਬਦਲਣ ਦੀ ਨਹੀਂ, ਉਹਦੀਆਂ ਮੱਦਾਂ ਬਦਲ, ਗੱਲ ਤੇ ਆ ਵੀ ਗਰੀਬਾਂ ਨੂੰ ਕੀ ਰੁਜ਼ਗਾਰ ਮਿਲੂਗਾ। ਤੁਸੀਂ ਅੱਜ ਲੈ ਲਓ, ਇਹਨਾਂ ਨੇ ਕਿਹਾ ਸੀ ਵੀ ਜਿਹੜੀ ਗੈਸ ਦੀ ਸਬਸਿਡੀ ਉਹ ਤੁਹਾਡੇ ਖਾਤੇ 'ਚ ਆਊਗੀ, ਦੇ ਤੀਜਾ ਹਿੱਸਾ ਜਾਂ ਚੌਥਾ ਹਿੱਸਾ ਸਬਸਿਡੀ ਆ ਉਹ ਘੱਟੋ ਘੱਟ 250 ਰੁਪਏ ਬਣਦੀ ਹੈ, ਤੁਹਾਡੇ ਖਾਤੇ 'ਚ 25 ਰੁਪਏ ਆਉਂਦੇ ਨੇ। ਸਰਕਾਰ ਦੀ ਇੱਕ ਨੀਤੀ ਆ, ਕੇਂਦਰ ਸਰਕਾਰ ਦੀ ਇੱਕ ਨੀਤੀ ਆ ਬਕਾਇਦਾ ਤੌਰ ਤੇ, ਤੇ ਅਸੀਂ ਆਪਣੇ ਅਡਾਨੀਆਂ ਅੰਬਾਨੀਆਂ ਨੂੰ ਫਾਇਦਾ ਪਹੁੰਚਾਉਣਾ, ਲੋਕ ਪੈਣ ਢੱਠੇ ਖੂਹ ਦੇ ਵਿੱਚ।
ਜੀ।
ਹੁਣ ਜਿਹੜੀ ਦੁਨੀਆ ਦੀ ਹਾਲਾਤ ਆ 2026 ਦੇ ਵਿੱਚ ਜਿਹੜੀ ਆ ਆਰਟ ਆ ਨਾ, ਆਰਟ, ਇੰਜ ਲੱਗਦਾ ਵੀ ਜਿਵੇਂ ਸਾਡੇ ਇੱਥੇ ਜਿਹੜੀ ਹੁੰਦੀ ਨਾ ਆਪਣੀ ਆ ਤੀਸਰੀ ਵਰਲਡ ਜੰਗ, ਉਹ ਲੱਗਣ ਦੇ ਆਸਾਰ ਬਣੇ ਪਏ ਨੇ। ਯੂਕਰੇਨ ਦੀ ਲੜਾਈ ਤੇ ਰਸ਼ੀਆ ਦੀ ਲੜਾਈ, ਯੂਕਰੇਨ ਨੇ ਤਬਾਹ, ਰਸ਼ੀਆ ਨੇ ਤਬਾਹ ਕਰਕੇ ਰੱਖ ਦਿੱਤਾ ਉਹਨੂੰ।
ਤੇ ਜਿਨ੍ਹਾਂ ਲੋਕਾਂ ਨੇ ਉਂਗਲ ਦੇ ਕੇ ਉਹਨੂੰ ਆਖਿਆ ਜੀ ਤਕੜਾ ਤੇਰੇ ਪਿੱਛੇ ਖੜੇ, ਉਹਨਾਂ ਉਹਦੇ ਬਜਟ 'ਚ ਕਟੌਤੀ ਕਰ ਦਿੱਤੀ ਹੈ ਰਸ਼ੀਆ ਅਮਰੀਕਾ ਨੇ। ਨਾਟੋ ਫੌਜਾਂ ਤੇ ਦੋ ਤਰ੍ਹਾਂ ਦੀਆਂ ਵੰਡੀਆਂ ਗਈਆਂ ਨੇ।
ਜੀ।
ਜੇ ਇਹੋ ਜਿਹੀ ਗੱਲ ਬਣਦੀ ਤੇ ਭਾਰਤ ਦਾ ਰਵੱਈਆ ਕੀ ਹੋਊਗਾ? ਅੱਜ ਚੀਨ, ਬੰਗਲਾਦੇਸ਼, ਮਿਆਂਮਾਰ ਤੇ ਇੱਕ ਕੰਟਰੀ ਹੋਰ ਹੈ, ਚਾਰ ਕੰਟਰੀ ਸਾਡੇ ਪਿੱਛੇ ਲੱਗੇ ਨੇ ਇਸ ਵੇਲੇ। ਗਲਵਾਨ ਘਾਟੀ ਤੇ ਫਿਲਮ ਬਣਾਈ, ਗਲਵਾਨ ਘਾਟੀ ਤੇ ਇੱਕ ਫਿਲਮ ਬਣਾਈ Battle of Galwan. Battle of Galwan ਜਿਹੜੀ ਫਿਲਮ ਬਣੀ ਸੀ, ਉਸ ਫਿਲਮ ਦੇ ਵਿੱਚ ਕੁਝ ਵੀ ਗਲਤ ਨਹੀਂ ਸੀਗਾ। ਉਹਦੇ ਵਿੱਚ ਸਿਰਫ ਉਹਨਾਂ ਨੇ ਜਿਹੜੀ 2020 ਦੇ ਵਿੱਚ ਸਾਡੇ ਤੇ ਹਮਲਾ ਕੀਤਾ ਸੀਗਾ ਉਹਦੇ ਬਾਰੇ ਜ਼ਿਕਰ ਹੈ, ਤਾਂ ਉਹਦਾ ਟੀਜ਼ਰ ਜਾਰੀ ਹੋਇਆ ਅੱਜ। ਸਲਮਾਨ ਖਾਨ ਨੇ ਫਿਲਮ ਬਣਾਈ ਤੇ ਚਾਈਨਾ ਭੜਕ ਉੱਠਿਆ। ਇਹ ਹੁਣ ਸਪਸ਼ਟੀਕਰਨ ਦਿੰਦੇ ਫਿਰਦੇ, ਸਪਸ਼ਟੀਕਰਨ ਕਾਹਦਾ? ਗਲਵਾਨ ਘਾਟੀ ਪੂਰੀ ਦੀ ਪੂਰੀ ਉਦੋਂ ਅੱਗੇ ਵੀ ਇਲਾਕਾ ਜਿਹੜਾ ਇੰਡੀਆ ਦਾ ਇਲਾਕਾ ਸੀ। ਜੇ ਉਹ ਇੰਡੀਆ ਦਾ ਇਲਾਕਾ ਸੀ ਵੀ ਗਲਵਾਨ ਘਾਟੀ ਦੇ ਉੱਤੇ ਅੱਧੀ ਤੋਂ ਜ਼ਿਆਦੀ ਤੇ ਅੱਜ ਜਿਹੜੀ ਆ ਉਹ ਚਾਈਨਾ ਨੇ ਕਬਜ਼ਾ ਕਰਨਾ। ਜਿੱਦਣ ਗਲਵਾਨ ਘਾਟੀ ਤੇ ਪੂਰਾ ਕਬਜ਼ਾ ਹੋ ਗਿਆ, ਉਹ ਜਦੋਂ ਮਰਜ਼ੀ ਸਾਡੇ ਲਦਾਖ ਦੇ ਖੇਤਰ ਆ ਜਾਣਗੇ ਤੇ ਸਾਡੀ ਸਰਕਾਰ ਕਹਿੰਦੀ ਹੋਇਆ ਹੀ ਕੱਖ ਨਹੀਂ ਉੱਥੇ ਜੀ, ਕੁਛ ਕੀਤਾ ਹੀ ਨਹੀਂ ਜੀ।
ਜੀ।
ਫਿਲਮ ਬਣਾਈ ਸਲਮਾਨ ਖਾਨ ਨੇ ਤੇ ਉਹਦੀਆਂ ਚੀਕਾਂ ਨਿਕਲੀਆਂ ਚਾਈਨਾ ਦੀ ਟੀਜ਼ਰ ਵੇਖ ਕੇ। ਹੁਣ ਇਹ ਸਪਸ਼ਟੀਕਰਨ ਦਿੰਦੇ ਫਿਰਦੇ ਆ। ਸਰਕਾਰ ਖੜੀ ਕਿੱਥੇ ਆ? ਪਾਕਿਸਤਾਨ ਨਾਲ ਤੁਸੀਂ ਜੰਗ ਲੜੀ, 4 ਦਿਨਾਂ ਤੁਹਾਡੀਆਂ ਚੀਕਾਂ ਨਿਕਲੀਆਂ। ਇਸ ਕਰਕੇ ਜਿਹੜੀ 2026 ਦੇ ਵਿੱਚ ਵਰਲਡ ਵਾਰ ਲੱਗਣ ਦੇ ਚਾਂਸਸ ਬਣਦੇ ਜਾ ਰਹੇ, ਜਿਸ ਤਰੀਕੇ ਨਾਲ ਅੱਜ ਦਰਜਨਾਂ ਕੰਟਰੀ ਤਾਈਵਾਨ ਦੇ ਉੱਤੇ ਕਬਜ਼ੇ ਲਈ ਪੂਰੀ ਤਿਆਰੀ ਕੱਸੀ ਬੈਠਾ ਉਹ ਚਾਈਨਾ, ਉੱਥੇ ਵੀ ਲੜਾਈ ਸ਼ੁਰੂ ਹੋ ਜਾਣੀ ਹੈ। ਇੱਕ ਦਰਜਨ ਦੇ ਕਰੀਬ ਕੰਟਰੀ ਦੇ ਜਿਹੜੇ ਆਪਸ ਵਿੱਚ ਪੂਰੇ ਉਲਝੇ ਪਏ ਨੇ ਤੇ ਉਹਨਾਂ ਦੇ ਉਲਝਣ ਨੇ ਕਿਸੇ ਵੇਲੇ ਵੀ ਇਹੋ ਜਿਹੀ ਪਲੀਤੀ ਲੱਗ ਗਈ, ਕੋਈ ਐਟੋਮਿਕ ਐਨਰਜੀ ਚੱਲ ਗਈ ਤੇ ਵਰਲਡ ਵਾਰ ਲੱਗ ਗਈ। ਇਸ ਕਰਕੇ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਆ ਉਹਦੇ ਤੇ ਧੌਣ ਤੇ ਗੋਡਾ ਰੱਖਣ ਦੀ ਲੋੜ ਆ, ਤੇ ਲੇਕਿਨ ਭਗਵੰਤ ਮਾਨ, ਕੇਜਰੀਵਾਲ ਤੇ ਸਿਸੋਦੀਆ ਦੀ ਪਸਲੀ ਭਾਰ ਨਹੀਂ ਚੁੱਕਦੀ, ਕਦੇ ਨਹੀਂ ਜਾਣਗੇ ਦਿੱਲੀ।
ਬਿਲਕੁਲ।
ਸਿਰਫ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਸਤੇ ਇਹੋ ਜਿਹੇ ਸੈਸ਼ਨ ਕਰ ਲੈਣਗੇ। 10ਵਾਂ ਸੈਸ਼ਨ ਕਰ ਲਿਆ ਤੁਸੀਂ, ਕੀਤਾ ਹੁਣ ਤੱਕ ਕੀ ਹੈ? ਸਵਾਏ ਮਤਾ ਪਾਸ ਕੀਤਾ, ਹੋਰ ਕੁਝ ਕੀਤਾ ਹੀ ਨਹੀਂ ਤੁਸੀਂ। ਇਸ ਕਰਕੇ ਲੋਕ ਪੰਜਾਬ ਦੇ ਬੜੇ ਸਿਆਣੇ, ਉਹ ਸਭ ਕੁਝ ਵੇਖ ਰਹੇ ਨੇ, ਸਮਾਂ ਆਉਣ ਤੇ ਇਹਦਾ ਜਵਾਬ ਜ਼ਰੂਰ ਦੇਣਗੇ ਜੀ।
ਬਿਲਕੁਲ ਜਵਾਬ ਦਿੱਤਾ ਜਾਵੇਗਾ। ਇੱਥੇ ਲੋਕਾਂ ਨੂੰ ਦਿਖਾ ਦਿੰਦੇ ਨੇ ਕਿ ਦੇਖੋ ਵੀ ਅਸੀਂ ਤੇ ਤੁਹਾਡੇ ਨਾਲ ਖੜੇ ਹਾਂ, ਅਸੀਂ ਤਾਂ ਕੰਮ ਕਰ ਰਹੇ ਹਾਂ, ਕੇਂਦਰ ਦੇ ਖਿਲਾਫ ਬੋਲਦੇ ਹਾਂ, ਪਰ ਜਿੰਨਾ ਹੀ ਕੰਮ ਕਰਨਾ ਉੱਥੇ ਜਾ ਕੇ ਦਿਖਾਓ, ਫਿਰ ਪਤਾ ਲੱਗੇ ਕਿ ਹਾਂ ਸੱਚੀ ਸਾਡੀ ਸਰਕਾਰ ਕੁਛ ਕਰ ਰਹੀ ਹੈ। ਬਾਕੀ ਦੇਖੋ, ਅੱਜ ਸਾਲ ਦਾ ਆਖਰੀ ਦਿਨ ਹੈ ਭੱਟੀ ਸਾਹਿਬ, ਸਾਲ ਦੇ ਆਖਰੀ ਦਿਨ dgp ਪੰਜਾਬ ਨੇ ਅੱਜ ਰਿਪੋਰਟ ਕਾਰਡ ਜਿਹੜਾ ਪੰਜਾਬ ਪੁਲਿਸ ਦਾ ਪੇਸ਼ ਕੀਤਾ ਤੇ ਇਸ ਦੌਰਾਨ ਉਹਨਾਂ ਨੇ ਗੱਲ ਕਹੀ, ਕਹਿੰਦੇ ਪੰਜਾਬ ਦੇ ਵਿੱਚ ਕ੍ਰਾਈਮ ਜਿਹੜਾ ਉਹ ਬਹੁਤ ਘਟ ਗਿਆ। ਕੀ ਲੱਗਦਾ ਕਿ ਕ੍ਰਾਈਮ ਘਟ ਗਿਆ ਜਾਂ ਫਿਰ ਜਿਹੜੀ ਸਾਨੂੰ ਠਾਠਾ ਸੁਣਨ ਨੂੰ ਮਿਲਦੀ ਹੈ ਵਧਿਆ ਅੱਗੇ ਨਾਲੋਂ?
ਜਿਹੜੀ ਇੱਥੇ ਕ੍ਰਾਈਮ ਘਟਣ ਦੀ ਗੱਲ ਆ ਜੀ, ਕ੍ਰਾਈਮ ਨੂੰ ਘਟਿਆ ਘੁਟਿਆ ਕੋਈ ਨਹੀਂ, ਲੇਕਿਨ ਜਿਹੜੇ ਸਾਡੇ ਡਾਟੇ ਦਿੱਤੇ ਨੇ ਬਕਾਇਦਾ ਤੌਰ ਤੇ dgp gaurav yadav ਨੇ, ਉਹਨਾਂ ਨੇ ਕਿਹਾ ਵੀ NCRB ਦੀ ਰਿਪੋਰਟ ਆ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀ ਰਿਪੋਰਟ ਆ।
ਜੀ।
ਉਹਦੇ ਮੁਤਾਬਕ ਇਹਨਾਂ ਕਿਹਾ ਵੀ 448 ਕ੍ਰਾਈਮ 1 ਲੱਖ ਦੇ ਪਿੱਛੇ ਦੇਸ਼ ਦੇ ਵਿੱਚ 148 ਕ੍ਰਾਈਮ ਹੁੰਦੇ ਆ, 448 ਕ੍ਰਾਈਮ ਹੁੰਦੇ ਨੇ। ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਇੱਥੇ ਸਿਰਫ 227 ਰੇਟ ਆ 1 ਲੱਖ ਦੇ ਪਿੱਛੇ, ਲਗਭਗ ਅੱਧਾ ਕਹਿੰਦੇ ਉਹ ਬਣਦਾ, ਉਹਦਾ ਐਵਰੇਜ ਜਿਹੜੀ ਬਣਦੀ ਆ। ਚੰਡੀਗੜ੍ਹ ਦੇ ਵਿੱਚ ਕ੍ਰਾਈਮ ਰੇਟ 338 ਆ 1 ਲੱਖ ਦੇ ਪਿੱਛੇ, ਸਾਡਾ ਇੰਨਾ ਘੱਟ ਆ। ਹਰਿਆਣੇ ਦੇ ਵਿੱਚ 740 ਆ, ਹਿਮਾਚਲ ਦੇ ਵਿੱਚ 167 ਆ। ਉਹ ਕਹਿੰਦੇ ਪਾਕਿਸਤਾਨ ਦਾ ਏਜੰਡਾ ਜਿਹੜਾ ਵਾ ਇੱਥੇ ਜਿਹੜਾ ਵਾ ਗੜਬੜ ਫੈਲਾਉਣ ਦਾ, ਉਹ ਡਰੱਗ ਵੀ ਭੇਜ ਰਿਹਾ, ਉਹ ਹਥਿਆਰ ਵੀ ਭੇਜ ਰਿਹਾ, ਉਹ ਨਸ਼ੇ ਵੀ ਭੇਜ ਰਿਹਾ। ਉਹ ਕਹਿੰਦੇ 2019 ਤੋਂ ਲੈ ਕੇ ਹੁਣ ਤੱਕ 1500 ਡਰੋਨ ਜਿਹੜੇ ਨੇ ਉਹ ਅਸੀਂ ਸੁੱਟ ਚੁੱਕੇ, ਇਹਨਾਂ ਦੇ ਫੜ ਚੁੱਕੇ ਹਾਂ ਅਸੀਂ। ਤੇ 557 ਕਿਲੋਮੀਟਰ ਜਿਹੜਾ ਬਾਰਡਰ ਆ ਉਹਨੂੰ ਡਿਟੈਕਟ ਕਰ ਰਹੀ ਹੈ ਸਾਡੀ ਪੁਲਿਸ ਫੋਰਸਸ ਕਰ ਰਹੀ ਹੈ, BSF ਕਰ ਰਹੀ ਹੈ, ਬਕਾਇਦਾ ਤੌਰ ਤੇ ਪੰਜਾਬ ਪੁਲਿਸ ਕਰ ਰਹੀ ਹੈ। ਉਹ ਕਹਿੰਦੇ ਇਹਦੇ ਵਿੱਚ ਇੱਕ ਡਰੋਨ ਸਰਹੱਦ ਤੋਂ, ਇੱਕ ਖਾਲਿਸਤਾਨੀ ਫੋਰਸ ਜਿਹੜੀ ਹੈ ਪੰਜਾਬ 'ਚ ਜਿਹੜੀਆਂ ਗੜਬੜ ਕਰ ਰਹੀਆਂ ਨੇ, ਤੇ ਤੀਸਰੇ ਨੰਬਰ ਤੇ ਉਹ ਕਹਿੰਦੇ ਵੀ ਜਿਹੜੀਆਂ ਸਾਡੀਆਂ ਜਿਹੜੇ ਲੋਕਲ ਕ੍ਰਾਈਮ ਆ ਨਾ, ਉਹ ਲੋਕਲ ਕ੍ਰਿਮੀਨਲ ਬੰਦੇ ਜਿਹੜੇ ਨੇ ਪੈਸੇ ਲੈ ਕੇ ਕ੍ਰਾਈਮ ਕਰਦੇ ਉਹ ਹੈਗੇ ਨੇ।
ਜੀ।
50 ਦੇ ਕਰੀਬ ਕਹਿੰਦੇ ਆਪਰੇਟਰ ਨੇ ਸਿਰਫ ਜਿਹੜੇ ਇਹਨਾਂ ਗੈਂਗਾਂ ਨੂੰ ਆਪਰੇਟ ਕਰ ਲਏ। ਕਹਿਣ ਤੋਂ ਭਾਵ 50 ਦੇ ਕਰੀਬ ਗੈਂਗਾਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤਿਆਂ ਦਾ ਬੇਸ ਜਿਹੜਾ ਉਹ ਵਿਦੇਸ਼ਾਂ 'ਚ ਬੈਠੇ ਨੇ। ਇਹਨਾਂ ਨੂੰ ਟਰੈਕ ਕੀਤਾ ਜਾ ਰਿਹਾ ਵਾ, ਇਹਨਾਂ ਨੂੰ ਅਸੀਂ ਫੜ ਵੀ ਰਹੇ ਹਾਂ, ਇਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਵੀ ਭੇਜ ਰਹੇ ਹਾਂ, ਇਹਨਾਂ ਤੇ ਮੁਕੱਦਮੇ ਵੀ ਦਰਜ ਕਰ ਰਹੇ ਹਾਂ। 2022 ਦੇ ਵਿੱਚ ਜਿਹੜਾ ਰਾਕਟ ਪ੍ਰੋਪੈਲਰ ਅਟੈਕ ਇੱਕ CID office Mohali ਤੋਂ ਹੋਇਆ ਸੀਗਾ, ਹੈੱਡਕੁਆਟਰ ਦਾ CID ਦਾ, ਉਹਦੇ ਵਿੱਚ ਇਹਨਾਂ ਨੇ ਇੰਨੀ ਗੱਲ ਕਹੀ ਆ ਵੀ ਜਿਹੜੇ ਲੋਕ ਸੀ ਉਹ ਯੂਪੀ ਤੋਂ ਤੇ ਹਰਿਆਣਾ ਤੋਂ ਸੀ, ਪੰਜਾਬ ਦਾ ਕੋਈ ਬੰਦਾ ਸ਼ਾਮਲ ਨਹੀਂ ਸੀਗਾ।
ਉਹ ਕਹਿੰਦੇ ਨਾਰਥ ਇੰਡੀਆ ਦੇ ਈਸਟ ਦੇ ਵਿੱਚ 80% ਜਿਹੜੀ ਐਕਸਟੋਰਸ਼ਨ ਹੋ ਰਹੀ ਹੈ, ਸਾਡੇ ਵੀ ਇਸੇ 20% ਦੇ ਕਰੀਬ ਹੈਗੀ ਆ। ਅਸੀਂ ਇਹਨਾਂ ਨੂੰ ਜਿਹੜੇ ਗੈਂਗ ਨੇ ਇਹਨਾਂ ਨੂੰ ਫੜ ਰਹੇ ਹਾਂ ਤੇ 80% ਜਿਹੜੇ ਲੋਕ ਨੇ ਲੋਕਲ ਨੇ, 20% ਬਾਹਰੋਂ ਹੋ ਰਹੀ ਹੈ ਸਿਰਫ, ਜਿਹੜੇ ਬਾਹਰੋਂ ਆ ਰਹੇ ਨੇ ਜੀ।
ਜੀ।
ਉਹ ਕਹਿੰਦੇ ਜੀ ਵੇਖੋ, ਅਸੀਂ ਇਹਨਾਂ ਨੂੰ ਫੜ ਵੀ ਰਹੇ ਹਾਂ, ਇਹਨਾਂ ਨੂੰ ਕਰ ਵੀ ਰਹੇ ਹਾਂ, ਸਾਡਾ ਕ੍ਰਾਈਮ ਰੇਟ ਕੰਟਰੋਲ ਆ। ਲੇਕਿਨ ਜਦੋਂ ਉਹਨੂੰ ਪੁੱਛਿਆ ਗਿਆ ਵੀ ਥਾਣਿਆਂ ਦੇ ਵਿੱਚ ਤੁਹਾਡੀ ਨਫਰੀ ਘੱਟ ਕਿਉਂ, ਕਹਿੰਦੇ ਜੀ ਪਹਿਲਾਂ ਅਸੀਂ 11,000 ਬੰਦਾ ਭਰਤੀ ਕੀਤਾ ਸੀ, 10,000 ਅਸੀਂ ਹੋਰ ਭਰਤੀ ਕਰ ਰਹੇ ਜਲਦੀ, ਅਸੀਂ ਪਰਮਿਸ਼ਨ ਲੈ ਰਹੇ ਹਾਂ। ਤੇ ਮੈਂ ਇਹ ਵੀ ਦੱਸ ਦਿਆਂ ਵੀ ਅੱਜ ਦੀ ਡੇਟ ਦੇ ਵਿੱਚ ਬਹੁਤੇ ਲੋਕ ਜਿਹਦੀ 55 ਸਾਲ ਦੀ ਸਰਵਿਸ ਹੋ ਜਾਂਦੀ, ਉਹ ਛੱਡ ਕੇ ਭੱਜ ਰਹੇ ਨੇ ਪੁਲਿਸ ਨੌਕਰੀ। ਉਹ ਕਹਿੰਦੇ ਸਾਨੂੰ ਪ੍ਰੀ ਮੈਚੁਰ ਰਿਟਾਇਰਮੈਂਟ ਦੇ ਦਿਓ, ਅਸੀਂ ਜਾਣਾ, ਅਸੀਂ ਨੌਕਰੀ ਨਹੀਂ ਕਰਨੀ। ਮਤਲਬ ਜਿਹੜੀ ਕਰੇਜ਼ ਸੀ ਨਾ ਕਿਸੇ ਵੇਲੇ ਪੁਲਿਸ ਦੀ, ਬੜੀ ਕਰੇਜ਼ ਸੀ ਨੌਕਰੀ ਦੀ, ਅੱਜ ਉਹ ਕਰੇਜ਼ ਨਹੀਂ ਰਹੀ।
ਜੀ।
ਅੱਜ ਪੁਲਿਸ ਦੇ ਵਿੱਚ ਲੋਕ ਆਉਂਦੇ ਨੇ ਜਿਹੜੇ ਚਲੋ ਭਰਤੀ ਹੋ ਗਏ ਠੀਕ ਆ, ਜਿਹਨੂੰ ਕਿਤੇ ਹੋਰ ਜੌਬ ਮਿਲ ਜਾਂਦੀ, ਪੁਲਿਸ ਨਹੀਂ ਆਉਂਦਾ। ਇਸ ਕਰਕੇ ਪੁਲਿਸ ਦੇ ਵਿੱਚੋਂ ਲੋਕ ਜਿਹੜੀ ਆ ਉਹ ਨਹੀਂ, ਉਹ ਅੱਗੇ ਵਾਲਾ ਰੁਝਾਨ ਨਹੀਂ ਰਿਹਾ। ਤੇ ਬੰਦੇ ਵੀ ਜੇ ਇਹ ਸੱਦਦੇ ਨੇ, ਹੁਣ ਪਿੱਛੇ ਜਿਹੇ ਜਿਹੜਾ ਇਹਨਾਂ ਦਾ ਹੋਇਆ ਵਾ ਸੀਨੀਅਰ ਅਸਿਸਟੈਂਟ ਦਾ ਜਿਹੜਾ ਹੈਗਾ ਸੀ ਟੈਸਟ ਹੋਇਆ ਵਾ, ਮੇਰੇ ਖਿਆਲ 58,000 ਕੇ 65,000 ਲੋਕਾਂ ਨੇ ਅਪਲਾਈ ਕੀਤਾ ਸੀ, 23,000 ਲੋਕ ਆਏ ਉੱਥੇ। ਲੋਕਾਂ 'ਚ ਕਰੇਜ ਹੀ ਖਤਮ ਹੁੰਦੀ ਜਾਂਦੀ ਹੈ। ਲੋਕਾਂ 'ਚ ਕਰੇਜ ਵਿਦੇਸ਼ ਭੱਜਣ ਦੀ ਹੋ ਰਹੀ ਹੈ, ਭਈ ਇੱਥੇ ਤੇ ਕੋਈ ਜ਼ਿੰਦਗੀ ਸੇਫ ਨਹੀਂ ਹੈਗੀ, 4 ਦਿਨ ਜ਼ਿੰਦਗੀ ਦੇ ਸੇਫ ਦੇ ਕੱਟਣੇ ਤੇ ਵਿਦੇਸ਼ਾਂ ਚਲੇ ਜਾਓ ਤੁਸੀਂ।
ਬਿਲਕੁਲ।
ਇਸ ਕਰਕੇ ਜਿਹੜੀ ਇਹ ਡਾਟੇ ਉਹਨਾਂ ਨੇ ਦਿੱਤੇ ਆ, ਉਹ ਡੇਟੇ ਉਹਨਾਂ ਨੂੰ ਪਤਾ ਹੋਊਗਾ। ਫਿਰ ਉਹ ਇਹ ਗੱਲ ਕਹਿੰਦੇ ਵੀ ਜਿਹੜੀਆਂ ਬਦਲੀਆਂ ਕੀਤੀਆਂ ਜਾਂਦੀਆਂ ਉਹ ਮੈਰਿਟ ਦੇ ਆਧਾਰ ਤੇ ਅਸੀਂ ਕਰਦੇ ਹਾਂ, ਸਾਡੇ ਕੋਈ ਪੋਲੀਟੀਕਲ ਇੰਟਰਫੀਰੈਂਸ ਨਹੀਂ। ਜੇ ਆਪਾਂ ਕਹੀਏ ਤੇ ਇਦੋਂ ਵੱਡਾ ਝੂਠ ਕੋਈ ਹੈਗਾ ਹੀ ਨਹੀਂ। ਜਿੰਨੀਆਂ ਗੱਲਾਂ ਉਹਨਾਂ ਕੀਤੀਆਂ, ਇਸ ਝੂਠ ਨੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਕੇ ਰੱਖਤਾ। ਉਹ ਕਹਿੰਦੇ ਸਾਡੇ ਕੋਲ ਜੇ ਇਨਫੋਰਮੇਸ਼ਨ ਹੁੰਦੀ ਤੇ ਪਹਿਲੀ ਗੱਲ ਤੇ ਸਾਡੇ ਕੋਲ ਜਦੋਂ ਕੋਈ ਬੰਦਾ ਫੜਦੇ ਆ, ਸਾਨੂੰ ਕਦੀ ਕਿਸੇ ਐਮਐਲਏ ਦਾ, ਕਿਸੇ ਮਿਨਿਸਟਰ ਦਾ ਫੋਨ ਨਹੀਂ ਆਇਆ ਵੀ ਛੱਡ ਦਿਓ ਤੁਸੀਂ ਇਹਨੂੰ, ਅਸੀਂ ਆਪਣੇ ਤਰੀਕੇ ਨਾਲ ਕਾਰਵਾਈ ਕਰਦੇ ਜਿਹਦੇ। ਇਸ ਕਰਕੇ ਜੇ ਕਿਤੇ ਕੋਈ ਸ਼ੱਕ ਹੋਵੇ ਕਿਸੇ ਗੱਲ ਦੀ ਤੇ ਅਸੀਂ ਜਿਹੜਾ ਮਰਜ਼ੀ ਹੋਵੇ ਉਹ ਪੁੱਛ ਪੜਤਾਲ ਜ਼ਰੂਰ ਕਰਦੇ ਹਾਂ। ਲੇਕਿਨ ਪੰਜਾਬ ਦੀ ਜਿਹੜੀ ਕਹਿੰਦੇ ਲਾਅ ਐਂਡ ਆਰਡਰ the situation, ਉਹ ਬਾਕੀ ਸਟੇਟਾਂ ਨਾਲੋਂ ਕਾਫੀ ਹੱਦ ਤੱਕ ਬਿਹਤਰ। ਤੇ ਜਿਹੜੇ ਫਿਰੌਤੀਆਂ ਲੈਣ ਵਾਲੇ ਨੇ ਬਹੁਤੇ ਲੋਕਲ ਨੇ, ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਬਹੁਤੇ ਲੋਕਲ ਲੋਕ ਨੇ ਜਿਹੜੇ ਕੱਟਾ ਜਿਹਾ ਬੰਨ੍ਹ ਲੈਂਦੇ, ਲੱਕ ਨਾਲ ਤੁਰ ਪੈਂਦੇ ਫਿਰੌਤੀ ਲੈਣ ਵਾਸਤੇ, ਤੇ ਜੇ ਅੱਗੋਂ ਪਿਸਤੌਲ ਕੱਢ ਲਏ ਫਿਰ ਭੱਜ ਵੀ ਜਾਂਦੇ ਉੱਥੋਂ ਅਗਲੇ ਪਾਸੇ। ਹੁਣ ਕੱਲ੍ਹ ਇੱਕ ਸੁਨਿਆਰੇ ਨੇ ਫੜ ਹੀ ਲਿਆ ਇੱਕ, ਜਿਹੜੇ ਆਏ ਲੁੱਟਣ ਵਾਸਤੇ, ਇੱਕ ਬੰਦਾ ਫੜ ਲਿਆ ਉਹਨੇ, ਹਿੰਮਤ ਕਰਕੇ ਫੜ ਲਿਆ।
ਜੀ।
ਇਸ ਕਰਕੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਿਸਟਮ ਦੀ ਹਾਲਤ ਬੜੀ ਅੱਛੀ ਨਹੀਂ, ਲੇਕਿਨ ਡੀਜੀਪੀ ਸਾਹਿਬ ਦੇ ਮੁਤਾਬਕ ਜਿਹੜੀ ਉਹਨਾਂ ਐਨਸੀਆਰਬੀ ਦੀ ਰਿਪੋਰਟ ਦੇ ਮੁਤਾਬਕ ਕਿਹਾ ਵਾ, ਉਹਦੇ ਹਿਸਾਬ ਨਾਲ ਮੈਂ ਸੋਚਦਾ ਬਹੁਤ ਚੰਗੀ ਹੈ ਜੀ।
ਜੀ ਭੱਟੀ ਸਾਹਿਬ, ਅੰਮ੍ਰਿਤਸਰ ਰਣਜੀਤ ਐਵਨਿਊ ਦੇ ਵਿੱਚ ਟੈਂਡਰ ਘੁਟਾਲਾ ਮਾਮਲਾ ਸੀ, ਜਿਸ ਦੇ ਵਿੱਚ ਪਿਛਲੇ ਦਿਨੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਰਵਾਈ ਕਰਨ ਵਾਲੇ ਵਿਜੀਲੈਂਸ ਐਸਐਸਪੀ ਨੂੰ ਪਹਿਲਾਂ ਕਹਿੰਦੇ ਮੁਅੱਤਲ ਕੀਤਾ ਤੇ ਹੁਣ ਕਹਿੰਦੇ 7 ਹੋਰ ਅਧਿਕਾਰੀਆਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਕਰ ਦਿੱਤੀ ਗਈ ਹੈ।
ਵੇਖੋ, ਜਿਹੜੀਆਂ ਇਹ ਕਾਰਵਾਈਆਂ ਹੁੰਦੀਆਂ ਨਾ ਜੀ, ਇਹ ਤੁਹਾਡੀਆਂ ਅੱਖਾਂ ਪੂੰਝਣ ਵਾਸਤੇ ਹੁੰਦੀਆਂ ਨੇ।
ਜੀ।
ਰੂਟ ਲੈਵਲ ਤੇ ਇਹਨਾਂ ਦੇ ਉੱਤੇ ਕੋਈ ਕੰਮ ਨਹੀਂ ਹੋਣਾ। ਅੱਜ ਉਹਨਾਂ ਨੂੰ ਸਸਪੈਂਡ ਕੀਤਾ, ਕੱਲ੍ਹ ਨੂੰ ਬਰੀ ਬਹਾਲ ਹੋ ਜਾਣਾ ਉਹਨਾਂ ਨੇ। ਲੇਕਿਨ ਜਿਹੜੀ ਸੀਗਲ ਕੰਪਨੀ ਆ, ਸੀਗਲ ਕੰਪਨੀ ਦੀ ਜਿਹੜੀ ਗੱਲਬਾਤ ਉਹ ਸਿੱਧੀ ਕੇਜਰੀਵਾਲ ਨਾਲ ਆ, ਤੇ ਕੇਜਰੀਵਾਲ ਹੋਰਾਂ ਦੇ ਕਹਿਣੇ ਤੇ ਇਹ ਸਭ ਕੁਝ ਹੋਇਆ। ਜਿਸ ਤਰ੍ਹਾਂ ਉਹ ਐਸਐਸਪੀ ਨੂੰ ਉਹਨਾਂ ਨੇ ਡਿਸਮਿਸ ਸਸਪੈਂਡ ਕੀਤਾ ਵਾ, ਤੇ ਮੈਂ ਉਹ ਮਹਿਸੂਸ ਕਰਦਾ ਵੀ ਉਹ ਸੀਗਲ ਕੰਪਨੀ ਨੇ ਥਰੂ ਕੇਜਰੀਵਾਲ ਕੀਤਾ ਵਾ।
ਜੀ।
ਇੱਥੇ ਹੁਣ 7 ਬੰਦੇ ਸਸਪੈਂਡ ਕਰਕੇ ਤੁਸੀਂ ਕੀ ਕਰ ਲੋਗੇ ਇਹਦੇ ਵਿੱਚੋਂ? 7 ਬੰਦਿਆਂ ਦੇ ਕੋਈ ਕਸੂਰ ਨਹੀਂ, ਸਿਰਫ ਤੇ ਸਿਰਫ ਉਹਨਾਂ ਨੇ ਜੋ ਟੈਂਡਰ ਕੱਢੇ ਨੇ, ਟੈਂਡਰ ਨਿਕਲ ਕੇ ਸ਼ਰਮਾ ਕੰਪਨੀ ਦਾ। ਜਿਹੜੀ ਸੀਗਲ ਕੰਪਨੀ ਸੀ ਉਹ ਕਹਿੰਦੀ ਨਹੀਂ ਸਾਡੀ ਤਾਂ ਚੱਲਦੀ ਬੜੀ ਸੀ ਲੈਣਾ, ਉਹ ਸ਼ਰਮੇ ਤੇ ਦਬਾਅ ਹੀ ਪਾਉਂਦੇ ਰਹੇ, ਜਿਹਨੂੰ ਵਿਜੀਲੈਂਸ ਦੇ ਅੱਗੇ ਸ਼ਿਕਾਇਤ ਕਰਨੀ ਪਈ, ਟੈਂਡਰ ਰੋਕ ਦਿੱਤਾ ਉਹਨਾਂ ਨੇ। ਲੇਕਿਨ ਉਹਨਾਂ ਤੇ ਹੁਣ ਇਸ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਵੀ ਤੁਸੀਂ ਪਾਰਦਰਸ਼ੀ ਕਾਰਵਾਈ ਨਹੀਂ ਕੀਤੀ, ਤੁਸੀਂ ਜਿਹੜੀ ਕਾਰਵਾਈ ਆ ਜੀ ਪੱਖਪਾਤੀ ਕੀਤੀ ਹੈ, ਇਸ ਕਰਕੇ ਉਹ ਸਸਪੈਂਡ ਕੀਤੇ ਨੇ। ਪਰ ਮੈਂ ਸੋਚਦਾ ਵੀ ਉਹਨਾਂ ਨੂੰ ਸਸਪੈਂਡ ਕਰਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਜੇ ਮਸਲਾ ਹੱਲ ਹੋਣਾ ਤੇ ਰੂਟ ਲੈਵਲ ਤੇ ਗਿਆ ਤੋਂ ਬਗੈਰ ਨਹੀਂ ਹੱਲ ਹੋਣਾ। ਜਿਹਦਾ ਟੈਂਡਰ ਨਿਕਲੋ ਟੈਂਡਰ ਦਿਓ,
ਜੀ।
ਕਿਉਂ ਰੋਕ ਕੇ ਬੈਠੇ ਹੋ ਤੁਸੀਂ ਉਹਨੂੰ? ਮਤਲਬ ਡੈਮੋਕ੍ਰੇਸੀ ਹੈ ਕਿਤੇ, ਦੱਸ ਦਿਓ ਸਾਨੂੰ ਤੁਸੀਂ। ਕੋਈ ਡੈਮੋਕ੍ਰੇਸੀ ਕਿਤੇ ਨਹੀਂ ਹੈਗੀ, ਸਿਰਫ ਇਹ ਜਿਸਕੀ ਲਾਠੀ ਉਸਕੀ ਬੈਂਡ, ਉਹ ਬੜੀ ਮਾਈਟ is right ਵਾਲੀ ਹਾਲ ਬਣਿਆ ਪਿਆ ਇੱਥੇ।
ਬਿਲਕੁਲ।
ਤੇ ਆਮ ਆਦਮੀ ਜਿਹੜਾ ਪੀੜਿਆ ਜਾ ਰਿਹਾ ਵਾ, ਜਿਹੜਾ ਅਮੀਰ ਆ ਉਹ ਹੋਰ ਅਮੀਰ ਹੁੰਦਾ ਜਾ ਰਿਹਾ ਜੀ। ਜੀ।
ਜੀ ਬਿਲਕੁਲ, ਇਹ ਤਾਂ ਪਤਾ ਹੀ ਹੈ ਕਿ ਜਿਹਦੇ ਕੋਲ ਪੈਸਾ ਉਹੀ ਅੱਗੇ ਹੈ, ਬਾਕੀ ਕੋਈ ਕਿਹਨੂੰ ਪੁੱਛਦਾ ਹੈ। ਪਰ ਸਾਹਿਬ, 328 ਸਰੂਪਾਂ ਦਾ ਮਾਮਲਾ ਜੋ ਕਾਫੀ ਸਰਗਰਮ ਹੈ ਇਸ ਵੇਲੇ, ਇਸ ਦੇ ਵਿੱਚ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਤੋਂ ਸਟੇਟਸ ਰਿਪੋਰਟ ਮੰਗੀ ਹੈ। ਮਤਲਬ ਕਿ ਹੁਣ ਹਾਈ ਕੋਰਟ 'ਚ ਵੀ ਕਾਫੀ ਸਰਗਰਮ ਹੈ ਇਹ ਮਾਮਲਾ, ਯਾਨੀ ਕਿ ਅੱਗੇ ਤੱਕ ਜਾਏਗਾ।
ਨਹੀਂ, ਹਾਈ ਕੋਰਟ ਸਰਗਰਮ ਨਹੀਂ, ਹਾਈ ਕੋਰਟ ਦੇ ਤੇ ਇਹਦੇ ਵਿੱਚ ਜਿਹੜੇ ਸੀ ਇੱਕ ਪਰਮਦੀਪ ਸਿੰਘ ਤੇ ਇੱਕ ਦਲਬੀਰ ਸਿੰਘ, ਇਹਨਾਂ ਨੇ ਆਪਣੀ ਐਂਟੀਸਪੇਟਰੀ ਇੰਟਰਮ ਬੇਲ ਲਾਈ ਹੈ।
ਉਹ ਇੰਟਰਮ ਬੇਲ ਦੇ ਵਿੱਚ ਇਹਨਾਂ ਦੀ 30 ਤਰੀਕ ਸੀਗੀ। 30 ਤਰੀਕ ਨੂੰ ਹੁਣ ਸਰਕਾਰ ਨੇ ਕੀ ਕੀਤਾ ਵੀ ਹਾਈ ਕੋਰਟ ਨੇ ਕੀ ਕੀਤਾ ਵੀ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਵੀ ਤੁਸੀਂ ਦੀ ਸਟੇਟਸ ਰਿਪੋਰਟ ਕੀ ਹੈਗੀ ਹੈ, ਤੇ ਸਟੇਟਸ ਰਿਪੋਰਟ ਤੇ ਸਾਹਮਣੇ ਦਿਸ ਹੀ ਰਿਹਾ ਵਾ।
ਜੀ।
ਉਹਦੇ ਵਕੀਲ ਨੇ ਇੰਨੀ ਗੱਲ ਕੀਤੀ ਜੀ, ਇਹ ਸਿੱਟ ਨੂੰ ਪੂਰੀ ਤਰ੍ਹਾਂ ਸਹਿਯੋਗ ਕਰਨਗੇ, ਜੋ ਸਿੱਟ ਪੁੱਛੇਗੀ ਉਹਦਾ ਪੂਰਾ ਜਵਾਬ ਸਹੀ ਸਹੀ ਦੇਣਗੇ, ਤੁਸੀਂ ਸਾਨੂੰ ਇੰਟਰਮ ਬੇਲ ਦੇ ਦਿਓ ਕਿ ਅਰੈਸਟ ਨਾ ਹੋਵੇ। ਤੇ ਜਿੱਥੋਂ ਤੱਕ ਮੈਨੂੰ ਉਮੀਦ ਹੈ ਇਹਨਾਂ ਨੂੰ ਜਿਹੜੀ ਆ ਉਹ ਸਟੇ ਮਿਲ ਜਾ, ਬੇਲ ਮਿਲ ਜਾਣੀ, ਇੰਟਰਮ ਬੇਲ ਮਿਲ ਜਾਣੀ ਹੈ। 9 ਤਰੀਕ ਤੱਕ ਸਰਕਾਰ ਨੇ ਜਵਾਬ ਦੇਣਾ ਤੇ 9 ਤਰੀਕ ਨੂੰ ਇਹਦੇ ਤੇ ਫਿਰ ਬਹਿਸ ਹੋਏਗੀ ਤੇ ਫਿਰ ਹਾਈ ਕੋਰਟ ਫੈਸਲਾ ਲਵੇਗੀ। ਇੱਕ ਵਿਸ਼ੇਸ਼ ਜੱਜ ਆ ਹਾਈ ਕੋਰਟ ਦਾ, ਉਹ ਬਿਕਰਮ ਸਿੰਘ ਮਜੀਠੀਆ ਦੇ ਇੱਕ ਸਿਪਾਹ ਸਲਾਰ ਦਾ ਰਿਸ਼ਤੇਦਾਰਾਂ ਨੇ ਦੇਖੀ, ਉਹਦੇ ਕੋਲ ਲੱਗਦੀ ਤੇ ਫਿਰ ਤੇ ਅੱਜ ਹੀ ਮੈਂ ਕਹਿ ਦਿੰਦਾ ਵੀ ਉਹ ਬੇਲ ਨਹੀਂ ਮਿਲਣੀ। ਕਿਉਂ? ਸ਼੍ਰੋਮਣੀ ਕਮੇਟੀ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ ਉਹਨਾਂ ਮੁਲਾਜ਼ਮਾਂ ਨੂੰ ਵੀ ਤੁਸੀਂ ਸਿੱਟ ਅੱਗੇ ਪੇਸ਼ ਨਹੀਂ ਹੋਣਾ, ਅਸੀਂ ਤੇ ਜਾਣਾ ਨਹੀਂ, ਤੁਸੀਂ ਪੇਸ਼ ਨਹੀਂ ਹੋਣਾ। ਜਿਹੜਾ SHO ਉਸ ਟਾਈਮ ਦੇ ਉੱਤੇ ਹੈਗਾ ਸੀ, ਜਿਹਨੇ ਇਹ ਪਰਚਾ ਦਰਜ ਕੀਤਾ ਸੀਗਾ ਉਸ ਟਾਈਮ ਦੇ ਉੱਤੇ, ਤੇ ਉਹਨੇ ਮੇਰੀ ਗੱਲ ਹੋਈ, ਉਹ ਕਹਿੰਦਾ ਜੀ ਮੈਨੂੰ ਨਹੀਂ ਲੱਗਦਾ ਇਸ ਕੇਸ ਦਾ ਕੁਝ ਬਣੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਪੇਸ਼ ਨਹੀਂ ਹੋਣਾ, ਪਰ ਸਿੱਟ ਆਪਣੀ ਇਮਾਨਦਾਰੀ ਦਾ ਕੰਮ ਕਰ ਰਹੀ। ਇਹਨਾਂ ਰੋਕਿਆ ਉਹਨਾਂ ਨੂੰ, ਕਹਿੰਦੇ ਤੁਸੀਂ ਸਾਨੂੰ ਡਿਸਮਿਸ ਕਰਤਾ ਨਾ, ਅਸੀਂ ਆਪਣਾ ਬਚਾਅ ਕਰਨਾ ਕਿ ਨਹੀਂ ਕਰਨਾ, ਅਸੀਂ ਤੁਹਾਡੇ ਪਿੱਛੇ ਕਿਉਂ ਲੱਗੀਏ ਹੁਣ ਅਸੀਂ।
ਜੀ।
ਇਸ ਕਰਕੇ ਹੋ ਰਿਹਾ ਵਾ ਉਹਦੇ ਵਿੱਚ ਜਿਹੜੀ ਇਹ ਸਿੱਟ ਆ, ਸਿੱਟ 9 ਤਰੀਕ ਨੂੰ ਪਤਾ ਲੱਗੇਗਾ ਵੀ ਉਹਨਾਂ ਨੂੰ ਇੰਟਰਮ ਬੇਲ ਮਿਲਦੀ ਕਿ ਜਦੋਂ ਇੰਟਰਮ ਬੇਲ ਮਿਲੀ, ਬਾਕੀ ਫਿਰ ਇੰਟਰਮ ਬੇਲ ਅਪਲਾਈ ਕਰ ਦੇਣਗੇ ਆਪਣੀ, ਕਿ ਉਹਨਾਂ ਨੂੰ ਖਤਰਾ ਇੱਕੋ ਹੀ, ਉਹਨਾਂ ਸਾਨੂੰ ਚੁੱਕ ਕੇ ਜਿਹੜੀ ਸਿੱਟ ਫੜ ਕੇ ਜੇਲ੍ਹ ਸੁੱਟ ਦਿੰਦੀ ਹੋਵੇ, ਅਸੀਂ ਉੱਥੇ ਬਾਸੀਆਂ ਮਾਰਦੇ ਰਹੀਏ, ਸਾਨੂੰ ਪੁੱਛਣ ਵਾਲਾ ਕੋਈ ਨਾ ਮੁੜ ਕੇ ਹੋਵੇ। ਜੀ।
ਜੀ, ਦੇਖੋ ਕੀ ਬਣਦਾ ਹੈ, ਤਾਂ ਆਉਂਦੇ ਸਮੇਂ ਨੂੰ ਪਤਾ ਲੱਗੇਗਾ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਧੰਨਵਾਦ।